ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, Chardikala Diary Farm ਤੇ ਸਵਾਗਤ ਹੈ ਜੀ ਵੀਰ ਜੀ ਤੁਹਾਡਾ ਸਾਰਿਆਂ ਦਾ। ਅੱਜ ਦੀ ਵੀਡੀਓ 'ਚ ਜੀ ਆਪਾਂ ਤੁਹਾਨੂੰ ਵਿਖਾਉਣੇ ਆ ਇੱਕ ਬਹੁਤ ਹੀ ਖੂਬਸੂਰਤ ਦੋ ਨਗੀਨੇ, ਇੱਕ ਪਹਿਲਣ ਝੋਟੀ ਸੂਈ ਬਿਲਕੁਲ ਤਾਜ਼ੀ ਆ ਵੇਖੋ, ਕੱਲ੍ਹ ਦੀ ਸੂਈ ਜੇ ਤੇ ਬੱਚਾ ਚੁੰਘਣ ਡਿਆ, ਅੱਗੇ ਪੜਾ ਪਾਇਆ, ਪਰ ਝੋਟੀ ਕੋਈ ਔਲ ਨਹੀਂ ਕਰਦੀ, ਧਾਰਾਂ ਮਾਰਦੇ ਬੜੀਆਂ ਜੀ। ਅਗਲੇ ਥਣ ਬੱਚੇ ਨੂੰ ਪਿਆਤੇ ਆ। ਆ ਵੇਖੋ ਥਣ ਕੱਢਿਆ ਪਹਿਲਣ ਨੇ। ਚਲੋ ਆ ਵੇਖੋ, ਉਹ ਅੱਗੇ ਪੋਲੀ ਜੇ, ਬਾਕੀ ਠੰਡੀ ਸੀਲ ਝੋਟੀ। ਆ ਵੇਖੋ ਬਿਲਕੁਲ ਤਾਜ਼ੀ ਸੂਈ ਆ, ਕੱਲ੍ਹ ਦੀ ਸੂਈ ਜੇ ਝੋਟੀ ਏ। ਤੇ ਦੂਜੇ ਨੰਬਰ ਵਾਲੀ ਤੁਹਾਨੂੰ ਆਪਾਂ ਮੱਝ ਇਹ ਵਿਖਾਉਣੀ ਆ। ਵੀਡੀਓ ਐਂਡ ਤੱਕ ਵੀਰ ਜੀ ਬਣੇ ਰਹੋ, ਤੁਹਾਨੂੰ ਖੋਲ ਕੇ ਤੋਰ ਕੇ ਵਿਖਾਵਾਂਗੇ ਆਪਾਂ। ਆ ਤਾਜ਼ੀ ਸੂਈ ਬਿਲਕੁਲ ਸੋਲਾਂ ਸਤਾਰਾਂ ਕਿਲੋ ਵਾਲੀ ਮੱਝ ਤੇ ਆ ਵੇਖੋ ਪ੍ਰੋਪਰ ਜੇਰ ਪਾਤੀ ਆ, ਨੀਲੀ ਰਾਵੀ ਦੀ ਕੱਟੀ ਮਗਰ। ਸਭ ਤੋਂ ਪਹਿਲਾਂ ਵੀਰ ਜੀ ਐਡਰੈਸ ਨੋਟ ਕਰ ਲਓ, ਸਭ ਤੋਂ ਪਹਿਲਾਂ ਐਡਰੈਸ ਨੋਟ ਕਰ ਲਓ ਤੇ ਨਾਮ ਹੈਗਾ ਵੀਰ ਜੀ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਜੀ ਐਡਰੈਸ ਨੋਟ ਕਰ ਲਓ, ਨਾਮ ਹੈਗਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ ਵੀਰ ਜੀ ਪਚਾਨਵੇਂ ਨੌ ਅਠਾਈ ਡਬਲ ਜ਼ੀਰੋ ਛੇ ਸੌ ਪੈਂਤੀ। ਪਹਿਲਣ ਝੋਟੀ ਦੀ ਵੀਰ ਲੱਗਾ ਚਵਾਈ ਕਰਨ ਤੇ ਇਹ ਵੀਰ ਜੀ ਪਹਿਲਾ ਸੂਆ ਸੂਈ ਆ। ਤੁਹਾਨੂੰ ਪਹਿਲਾਂ ਇਹ ਝੋਟੀ ਬਾਰੇ ਦੱਸਦੇ ਹਾਂ, ਇਹ ਪਹਿਲਾ ਸੂਆ ਸੂਈ ਆ। ਆਹ ਵੇਖੋ ਝੋਟੀ ਕੱਲ੍ਹ ਦੀ ਸੂਈ ਜੇ। ਇਹ ਥੱਲੇ ਝੋਟੀ ਥੱਲੇ ਕੋਈ ਬੌਲਾ ਹੋਊਗਾ ਛੇ ਕਿੱਲੋ, ਛੇ ਸੱਤ ਕਿੱਲੋ ਬੌਲਾ ਹੋਊਗਾ ਜੇ। ਕੱਲ੍ਹ ਦੀ ਸੂਈ, ਬਿਲਕੁਲ ਗਿੱਲਾ ਨਾੜੂ ਲੱਗਾ ਜੇ ਬੱਚੇ ਨੂੰ, ਮਗਰ ਇਹਦੇ ਕੱਟਾ ਜੇ। ਤੇ ਬਾਕੀ ਵੀਰ ਜੀ ਤੁਸੀਂ ਆਪੇ ਵੇਖੋ, ਕੋਈ ਝੋਟੀ ਔਲ ਨਹੀਂ ਜੇ ਕਰਦੀ। ਵੇਖੋ ਕਿੱਦਾਂ ਬੱਚਾ ਪੂਰਾ ਐ ਚੱਟਣ ਡਈ ਝੋਟੀ। ਆਹ ਵੇਖੋ, ਆਹ ਵੇਖੋ ਚਵਾਈ ਹੋਣ ਡਈ, ਬਿਲਕੁਲ ਪੋਲੀ ਆ, ਬਿਲਕੁਲ ਪੋਲੀ ਝੋਟੀ ਜੇ ਤੇ ਪਹਿਲਾ ਸੂਆ ਸੂਈ ਜੇ ਵੀਰ ਜੀ। ਵੇਖੋ ਚਵਾਈ ਕਰਨ ਡਿਆ ਵੀਰ, ਕੋਈ ਝੋਟੀ ਔਲ ਨਹੀਂ ਕਰਨ ਡਈ। ਇਹ ਮੂੰਹ ਵੀਰ ਜੀ ਛਿੱਗੀ ਜੇ ਅਜੇ, ਕੱਦ ਕਾਠ ਦੀ ਪੂਰੀ ਆ। ਹਾਂਜੀ, ਆਹ ਵੇਖੋ ਚਵਾਈ ਝੋਟੀ ਨੂੰ ਮਹਿਸੂਸ ਹੀ ਨਹੀਂ ਕੋਈ ਵੀ ਪਹਿਲਾ ਸੂਆ ਸੂਈ ਕਿ ਨਹੀਂ ਸੂਈ। ਵੇਖੋ ਵੀਰ ਜੀ ਬਹੁਤ ਹੀ ਸਾਫ਼ ਸੁਥਰੀ, ਚੰਗੇ ਕੱਦ, ਜੇ ਕੋਈ ਵੀਰ ਭਰਾ ਸਾਂਭੂਗਾ ਤੇ ਦੁੱਧ ਝੋਟੀ ਪਹਿਲਣ ਹੀ ਨੌ ਦਸ ਕਿਲੋ ਬੜੇ ਰਮਾਨ ਨਾਲ ਦੇਈ ਜਾਣਾ। ਆਹ ਵੇਖੋ ਵੀਰ ਜੀ। ਤੇ ਵੀਰ ਜੀ ਮੁੱਲ ਇਹਦਾ ਝੋਟੀ ਦਾ ਹੈਗਾ ਵਾ ਸੱਤਰ ਹਜ਼ਾਰ ਰੁਪਈਆ ਤੇ ਬਾਕੀ ਮੌਕੇ ਤੇ ਮਾਣ ਤਾਣ ਕਰ ਲਾਂਗੇ ਵੀਰ ਜੀ। ਤੇ ਆਹ ਵੇਖੋ ਝੋਟੀ ਦੀ ਚਵਾਈ ਬਹੁਤ ਸਾਫ਼ ਆ, ਠੰਡੀ ਸੀਲ ਝੋਟੀ ਆ। ਤੇ ਆਪੇ ਵੀਰ ਜੀ ਤੁਹਾਨੂੰ ਚਲੋ ਚੋਣ ਡਏ, ਬਾਅਦ ਚ ਆਪਾਂ ਤੋਰ ਕੇ ਤੁਹਾਨੂੰ ਵਿਖਾ ਦਾਂਗੇ। ਤੇ ਦੂਜੇ ਨੰਬਰ ਤੇ ਵਿਖਾਉਣੇ ਆ ਵੀਰ ਜੀ, ਆਹ ਦੂਜਾ ਸੂਆ, ਘਰ ਵਾਲੇ ਨੇ ਦੱਸਿਆ ਵੀ ਦੂਜਾ ਸੂਆ ਸੂਈ ਆ। ਚਲੋ ਉੱਠ ਤਾਂ ਪੁੱਤ, ਉੱਠ ਉੱਠ ਤਾਂ ਪੁੱਤ। ਦੂਜਾ ਸੂਆ ਸੂਈ ਜੇ ਤੇ ਇਹ ਵੀਰ ਜੀ ਅੱਜ ਤੜਕੇ ਦੀ ਸੂਈ ਆ, ਤੜਕੇ ਦੀ ਸੂਈ ਆ। ਤੇ ਆਹ ਵੇਖੋ ਪ੍ਰੋਪਰ ਜ਼ੋਰ ਵੀ ਝੋਟੀ ਨੇ ਪਾਤੀ ਆ ਤੇ ਮਗਰ ਵੀਰ ਜੀ ਬਹੁਤ ਹੀ ਖੂਬਸੂਰਤ ਪਰਮਾਤਮਾ ਨੇ ਕਿਰਪਾ ਕੀਤੀ ਹੈ। ਵੇਖੋ ਕਿੱਡਾ ਵਧੀਆ ਨਗੀਨਾ ਮੱਝ ਨੇ ਦਿੱਤਾ ਆ, ਨੀਲੀ ਰਾਵੀ ਦੀ, ਪਿਓਰ ਨੀਲੀ ਰਾਵੀ ਦੀ ਕੱਟੀ ਮਗਰ। ਤੇ ਚੋਣ ਚਵਾ ਵੀਰ ਜੀ ਬਹੁਤ ਹੀ ਜ਼ਿਆਦਾ ਸਾਫ਼ ਆ। ਇਹਦਾ ਪਿਛਲੇ ਸੂਏ ਦਾ ਰਿਕਾਰਡ ਪੰਦਰਾਂ ਕਿੱਲੋ ਦਾ ਜੇ। ਵੀਰ ਕਹਿੰਦਾ ਸੀ ਵੀ ਪਿਛਲੀ ਵਾਰ ਪਹਿਲੇ ਸੂਏ ਸੂਈ, ਮੈਂ ਵੀਰ ਨੂੰ ਕਿਹਾ ਸੀ ਵੀ ਐਰਕਾਂ ਤੀਜਾ ਹੋਊਗਾ, ਕਹਿੰਦਾ ਨਹੀਂ ਵੀਰ ਪਿਓਰ ਦੂਜੇ ਸੂਏ ਸੂਈ ਐਰਕਾਂ।
ਤੇ ਇਹ ਆਪਾਂ ਤੁਹਾਨੂੰ ਤੋਰ ਕੇ ਵਿਖਾਉਣੇ ਆ, ਮੈਂ ਇੱਕ ਵਾਰੀ ਦਰਸ਼ਨ ਤੁਹਾਨੂੰ ਕਰਾਉਣੇ ਆ। ਐਰਕਾਂ ਵੀਰ ਜੀ ਜੇ ਕੋਈ ਵੀਰ ਭਰਾ ਸੇਵਾ ਕਰੂਗਾ, ਦੁੱਧ ਸੋਲਾਂ ਸਤਾਰਾਂ ਕਿਲੋ ਮੈਂਹ ਬੜੇ ਰਮਾਨ ਨਾਲ ਕੱਢੂਗੀ। ਕੱਲਾ ਕੱਲਾ ਥਣ ਵੀਰ ਜੀ, ਹਰੀ ਸਾਰੀ ਮੈਂਹ ਨੂੰ ਐਡੀਆਂ ਵਿਰਲਾਂ ਦੇ ਥਣ ਨਹੀਂ ਲੱਗਦਾ। ਅੱਗੇ ਪਿੱਛੇ ਵੇਖੋ, ਆਹ ਵੇਖੋ, ਅੱਗੇ ਪਿੱਛੇ ਥਣ ਨਹੀਂ ਲੱਗਦਾ। ਜੀ ਵੇਖੋ, ਤੁਹਾਨੂੰ ਖੋਲ ਕੇ ਵਿਖਾਉਂਦੇ ਆਪਾਂ। ਤੇ ਪੂਰੇ ਕੱਦ ਕਾਠ ਦੀ ਇਹ ਤਾਜ਼ੀ ਸੂਈ ਮੱਝ ਤੇ ਥਣਾਂ ਦਾ ਸਾਈਜ਼ ਤੇ ਗੈਪ ਇਹਦੀ ਬਹੁਤ ਹੀ ਸ਼ਾਨਦਾਰ ਲੱਗਾ ਮੈਨੂੰ। ਤੁਹਾਨੂੰ ਧਾਰਾਂ ਮਾਰ ਕੇ ਵਿਖਾਉਂਦੇ ਆ, ਪੂਰਾ ਬਹੁਤ ਪੋਲੀ ਮੱਝ। ਸਿਰਾਂ ਦੀ ਵੇਖੋ ਕਿੱਡੀ ਸਾਫ਼ ਆ ਜੀ। ਹੁਣ ਇਹਦੇ ਥੱਲੇ ਕੋਈ ਵੀ ਇਸ ਹਿਸਾਬ ਨਾਲ ਅੰਦਾਜ਼ਾ ਲਾ ਲੇ ਕਿ ਗਾਈ ਬਲੈਕ ਨਹੀਂ ਬਣੀ ਫਿਰਦੀ। ਇਹ ਥੱਲੇ ਕੋਈ ਕੋਈ ਕੱਟੀ ਨੂੰ ਰਜਾ ਕੇ ਨਾ ਤੇ ਜਦੋਂ ਜੇਰ ਸੁੱਟੀ ਹੈ ਝੋਟੀ ਨੇ, ਤਿੰਨ ਚਾਰ ਕਿਲੋ ਬੋਲਾ ਕੱਢਤਾ ਜੇ ਥੱਲੇ, ਚਾਰ ਕਿਲੋ ਕੱਢਤਾ ਜੀ ਬੋਲਾ। ਤੇ ਆਹ ਵੇਖੋ ਵੀਰ ਜੀ ਥੱਲੇ ਆਹ ਵੇਖੋ, ਪੋਲੀ ਰੂੰ ਵਰਗੀ ਪੋਲੀ ਆ। ਵੇਖੋ ਧਾਰਾਂ ਮਾਰੀ ਇਹਦੀ, ਕੱਲਾ ਕੱਲਾ ਥਣ ਲੱਗਾ ਆ। ਆਹ ਵੇਖੋ, ਏਦਾਂ ਹੀ ਬਹਿ ਜਾਓ ਮੈਂ ਠੰਡੀ ਬਿਲਕੁਲ। ਆਹ ਵੇਖੋ, ਪੋਲੀ ਵੀਰ ਜੀ, ਸਮੁੰਦਰ ਹੀ ਹੈਗੇ। ਆਹ ਵੇਖੋ। ਬਹੁਤ ਕਰਮਾਂ ਵਾਲੀ, ਚਲੋ ਵੀਰ ਭਰਾ ਸਾਂਭ ਕਰੂਗਾ, ਦੁੱਧ ਸੋਲਾਂ ਸਤਾਰਾਂ ਕਿਲੋ ਬੜੇ ਰਮਾਨ ਨਾਲ ਕੱਢ ਦੂਗਾ। ਤੇ ਮੁੱਲ ਵੀਰ ਜੀ ਝੋਟੀ ਦਾ, ਚਲੋ ਝੋਟੀ ਜਾਂਦੀ ਮੇਰਾ ਡੇਢ ਦੋ ਲੱਖ ਮੁੱਲ ਕਰੋ, ਪਰ ਆਪਾਂ ਮੁੱਲ ਜਾਇਜ਼ ਹੀ ਕਰਾਂਗੇ, ਜਾਇਜ਼ ਦੇ ਦਾਂਗੇ। ਇਹਦੀ ਵੀਰ ਜੀ ਡਿਮਾਂਡ ਇੱਕ ਲੱਖ ਵੀਹ ਹਜ਼ਾਰ ਰੁਪਈਆ ਜੇ, ਤੇ ਬਾਕੀ ਕੋਈ ਇੱਕ ਲੱਖ ਵੀਹ ਹਜ਼ਾਰ ਰੁਪਈਆ ਡਿਮਾਂਡ ਆ, ਕੋਈ ਫਿਕਸ ਮੁੱਲ ਨਹੀਂ ਆ। ਕੋਈ ਵੀਰ ਭਰਾ ਫੋਨ ਕਰੇ, ਫੋਨ ਤੇ ਮਾਣ ਤਾਨ ਫੁੱਲ ਕਰਾਂਗੇ। ਹਾਂਜੀ, ਮਾਣ ਤਾਨ ਕਰਾਂਗੇ, ਵੀਰ ਭਰਾ ਫੋਨ ਲਾਵੇ। ਪਰ ਫੇਰ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾ ਦਿਓ ਵੀਰ ਜੀ ਇੱਕ ਵਾਰੀ। ਆ ਦੇਖੋ, ਚੱਲ ਪੁੱਤ, ਠੰਡੀ ਬਹੁਤ ਸੁੰਦਰ ਆ ਮੈਂਹ ਵੀਰ ਜੀ। ਚਲੋ ਆ ਵੇਖੋ। ਤੇ ਵੀਰ ਭਰਾ ਫੋਨ ਲਾਵੇ, ਮਾਣ ਤਾਨ ਕਰਾਂਗੇ। ਇੱਕ ਮਗਰੋਂ ਚੈੱਕ ਕਰਾਓ ਇੱਕ ਵਾਰੀ ਫੇਰ ਥਣਾਂ ਦਾ ਸਾਈਜ਼ ਅੱਗੋਂ ਪਿੱਛੋਂ ਚਾਰੇ ਪਾਸੇ। ਕਰਮ ਵਾਲੀ ਨੂੰ ਬਹੁਤ ਹੀ ਪਰਮਾਤਮਾ ਨੇ ਜਿੱਦਾਂ ਕੱਲਾ ਕੱਲਾ ਥਣ ਭਰ ਕੇ ਲਾਇਆ ਵਾ। ਅਗਲੇ ਸਾਈਡ ਤੋਂ ਵੇਖੋ, ਥਣਾਂ ਦਾ ਐ ਕੱਲਾ ਕੱਲਾ ਲੱਗਾ। ਹਰੀ ਸਾਰੀ ਮੈਂਹ ਦਾ ਕੱਲਾ ਕੱਲਾ ਥਣ ਲੱਗਦਾ ਨਹੀਂ, ਨਾਲ ਜੁੜਵੇਂ ਬਹੁਤੇ ਥਣ ਹੁੰਦੇ ਜ਼ਿਆਦਾ। ਤੇ ਬਾਕੀ ਵੀਰਾਂ ਭਰਾਵਾਂ ਅੱਗੇ ਬੇਨਤੀ ਆ ਫਿਰ, Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ, ਤਾਂ ਜੋ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ।